ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਭੈਣਾਂ ਨੂੰ ਮਾਤਾਵਾਂ ਨੂੰ ਭਰਾਵਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਬਹੁਤ ਹੀ ਜ਼ਰੂਰੀ ਗੱਲਾਂ ਕਰਨ ਜਾ ਰਹੇ ਹਾਂ ਤੇ ਮੇਰਾ ਵੀਰ ਸਾਂਝਾ ਕਰੀ ਚੱਲਿਓ ਅੱਗੇ ਦੀ ਅੱਗੇ ਕਿਉਂਕਿ ਇਹ ਗੱਲਬਾਤ ਕੱਲੇ-ਕੱਲੇ ਘਰ ਤੱਕ ਕੱਲੇ-ਕੱਲੇ ਇਨਸਾਨ ਤੱਕ ਹਰ ਚੁੱਲ੍ਹੇ ਤੱਕ ਜਿੱਥੇ ਰੋਟੀ ਪੱਕਦੀ ਹੈ ਉੱਥੋਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਮੈਂ ਕਦੇ ਕਹਿੰਦਾ ਨਹੀਂ ਹੁੰਦਾ ਵੀ ਆਹ ਗੱਲ ਸਾਂਝੀ ਕਰ ਦੋ ਪਰ ਅੱਜ ਮੈਂ ਤੁਹਾਨੂੰ ਸਪੈਸ਼ਲੀ ਅਪੀਲ ਕਰਦਾ ਕਿ ਜਿਹੜਾ ਵੀ ਬੰਦਾ ਮੇਰੀ ਗੱਲ ਨੂੰ ਸੁਣ ਲੱਗੂਗਾ ਨਾਲ ਦੀ ਨਾਲ ਸਾਂਝੇ ਵਾਲਾ ਬਟਨ ਦੱਬੀ ਚੱਲਿਓ ਤੇ ਇਹ ਗੱਲ ਪੂਰੇ ਪੰਜਾਬ ਨੇ ਪੂਰੇ ਭਾਰਤ ਨੇ ਪੂਰੀ ਦੁਨੀਆ ਜਾਣੀ ਚਾਹੀਦੀ ਹੈ ਕਿਉਂਕਿ ਬਹੁਤ ਹੀ ਮਹੱਤਵਪੂਰਨ ਸਨੇਹ ਅਸੀਂ ਤੁਹਾਡਾ ਨਾਲ ਸਾਂਝੇ ਕਰਨ ਜਾ ਰਹੇ ਹਾਂ ਅਸੀਂ ਉਸ ਬੁੱਢੇ ਜਰਨਲ ਕੋਲੇ ਜਰਨਲਕਰ ਬੁੱਢੇ ਨਹੀਂ ਹੁੰਦੇ ਜਰਨਲ ਸਦਾ ਹੀ ਛੜਦੀ ਕਲਾ 'ਚ ਹੁੰਦੇ ਨੇ ਤੇ ਜਵਾਨ ਹੁੰਦੇ ਨੇ ਸਾਡਾ ਬਾਪੂ ਜੀ ਜੀ ਸਿੰਘ ਡੱਲੇਆਲਾ ਅੱਜ 15ਵਾਂ ਦਿਨਾਂ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ ਬੈਠੇ ਨੇ 11 ਕਿਲੋ ਭਾਰਨ ਘਟ ਚੁੱਕਿਆ ਹੈ ਕਿਡਨੀਆਂ ਤੇ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਹੈ ਸਿਹਤ ਤੁਹਾਨੂੰ ਦੇਖੀ ਰਹੀ ਆ ਪਰ ਕਿਸੇ ਸਰਕਾਰ ਦੇ ਕੰਨੀ ਜੂਣ ਨਹੀਂ ਸਰਕ ਰਹੀ ਕੋਈ ਗੱਲਬਾਤ ਨਹੀਂ ਕੋਈ ਮੰਗਾਂ ਦੀ ਗੱਲ ਨਹੀਂ ਅੱਜ 10 ਦਸੰਬਰ ਆ 10 ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਹਿਊਮਨ ਰਾਈਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਪੂਰੀ ਦੁਨੀਆ 'ਚ ਪਰ ਸਾਡੇ ਅੱਜ ਬਜ਼ੁਰਗ ਸਾਡੇ ਬਾਪੂ ਮਰਨ ਵਾਰ ਤੇ ਬੈਠੇ ਆ ਤੇ ਉਧਰ ਸਾਡੇ ਯੋਧੇ ਜੇ ਲਗਾਤਾਰ ਜਿਹੜੇ ਕਿ ਪੈਦਲ ਜਾਣਾ ਚਾਹੁੰਦੇ ਅਸੀਂ ਤੁਰ ਕੇ ਜਾਵਾਂ ਕਹਿੰਦੇ ਪਰ ਕੋਈ ਟਰੈਕਟਰ ਨਹੀਂ ਕੋਈ ਗੱਡੀ ਨਹੀਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਭਰਾਏ ਜਾ ਰਹੇ ਆ ਡਾਂਗਾ ਭਰਾਇਆ ਜਾ ਰਹੀਆਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਉਨਾਂ ਦੇ ਅੱਖਾਂ ਦੇ ਵਿੱਚ ਸਪਨੇਹਾਂ ਮਾਰੀਆਂ ਜਾ ਰਹੀਆਂ ਜਾਂਦਾ ਸਿਰ ਪੱਟ ਪਾੜੇ ਜਾ ਰਹੇ ਆ ਸੋ ਇੱਕ ਪਾਸੇ ਫੁੱਲਾਂ ਦੀ ਵਰਖਾ ਡਰਾਮੇ ਦੇ ਰੂਪ ਚਾ ਤੇ ਦੂਜੇ ਪਾਸੇ ਰਬੜ ਦੀਆਂ ਗੋਲੀਆਂ ਅਥਰੂ ਗੈਸ ਆ ਦੇ ਪਤਾ ਨਹੀਂ ਹੋਰ ਕੀ ਕੁਝ ਉੱਥੇ ਕਰ ਰਹੇ ਨੇ ਸੋ ਭਰਾਵੋ ਆ ਮੇਰਾ ਜਰੂਰੀ ਸੁਨੇਹਾ ਜਿਹੜਾ ਮੈਂ ਤੁਹਾਨੂੰ ਧਿਆਨ ਦੇ ਨਾਲ ਸੁਣ ਲੈਣਾ ਇਹ ਸਾਡਾ ਬਾਪੂ ਜਿਹੜਾ ਥਾਣ ਕੇ ਬੈਠ ਗਿਆ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਸਮੁੱਚੇ ਪੰਜਾਬ ਦੀ ਖਾਤਰ ਨਾਲ ਹਰਿਆਣੇ ਦੀ ਖਾਤਰ ਨਾਲ ਹੋਰ ਵੀ ਇਸ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਖਾਤਰ ਜਿਨ੍ਹਾਂ ਦੇ ਲਗਾਤਾਰ ਹੱਕ ਮਾਰੇ ਜਾ ਰਹੇ ਜਿਨ੍ਹਾਂ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਬਹੁਤ ਕੋਸ਼ਸ਼ਾਂ ਵੀ ਹੋਈਆਂ ਵੀ ਤੁਸੀਂ ਉੱਠ ਖੜੋਈ ਚੱਕ ਕੇ ਵੀ ਲੈ ਗਏ ਸੀਗੇ ਪਰ ਤੁਸੀਂ ਦਬਾਅ ਬਣਾਇਆ ਸਰਕਾਰ ਨੂੰ ਛੱਡਣਾ ਪਿਆ ਮੈਂ ਨਹੀਂ ਬੇਨਤੀ ਕਰਦਾ ਵੀ ਇਸ ਇਨਸਾਨ ਦਾ ਕੋਈ ਨਿੱਜ ਨਹੀਂ ਆ ਕੋਈ ਇਹਨਾਂ ਨੇ ਚੋਣ ਨਹੀਂ ਲੜਨੀ ਕੋਈ ਇਹਨਾਂ ਨੇ ਐਮਐਲਏ ਐਮਪੀ ਨਹੀਂ ਬਣਨਾ ਕੋਈ ਸਰਪੰਚ ਨਹੀਂ ਬਣਨਾ ਕੋਈ ਹੋਰ ਨਾ ਕੋਈ ਲਾਲਚ ਨਹੀਂ ਇੱਕ ਬੰਦੇ ਨੇ ਇੱਕ ਇਨਸਾਨ ਨੇ ਆਪਣੀ ਜਾਨ ਦਾਤੇ ਲਾਤੀ ਆ ਵੀ ਹੁਣ ਇਹ ਜ਼ਿੰਦਗੀ ਜਾਊਗੀ ਤੁਹਾਡੇ ਲੇਖੇ ਆ ਬਹੁਤ ਵੱਡੀ ਗੱਲ ਹੁੰਦੀ ਆ ਅਸੀਂ ਚੁੰਡੀ ਵੱਡੀ ਨਿਸਾਰਦੇ ਭਾਈ ਚੁੰਡੀ ਵੱਡੀ ਨਿਸਾਰਦੇ ਮਾੜੀ ਮੋੜੀ ਚੀਜ਼ ਹਟਾ ਦੇ ਅਸੀਂ ਤਾਲ ਦੇ ਨਾਲ ਸਾਡੀ ਤਾ ਨਿਕਲ ਜਾਂਦੀ ਆ ਤੇ ਇਨਸਾਨ ਅਜ 15 ਦਿਨ ਤੋਂ ਬਜਿੱਦ ਬੈਠਾ ਕਿ ਮੈਂ ਇਹ ਜ਼ਿੰਦਗੀ ਆਪਣੀ ਜੇ ਗਾਂ ਸਰਕਾਰ ਮੰਨੀ ਤੇ ਮੈਂ ਆਪਣੇ ਲੋਕਾਂ ਦੇ ਲੇਖੇ ਲਾ ਦੇ ਹੁਣ ਤੁਸੀਂ ਕੀ ਕਰਨਾ ਹੈ ਤੁਸੀਂ ਬੈਠੇ ਬਿਠਾਏ ਕਿਤੇ ਹੀ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਮੇਰਾ ਵੀ ਸਾਰੇ ਆ ਗੱਲ ਧਿਆਨ ਨਾਲ ਸੁਣ ਲਓ ਅਸੀਂ ਅੱਜ ਹੀ ਇੱਕ ਇੱਥੇ ਜਿਹੜਾ 7 ਵਜੇ ਦਾ ਸਮਾਂ 7 ਤੋਂ 9 ਵਜੇ ਤੱਕ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਅਨਸਨ ਸੇ ਅੰਦੋਲਨ ਧਿਆਨ ਨਾਲ ਸੁਣ ਲਿਓ ਹੈਸ਼ਟੈਗ ਹੈਗਾ ਅਨਸਨ ਸੇ ਅੰਦੋਲਨ ਜਿੱਥੇ ਕਿਤੇ ਵੀ ਮੇਰਾ ਵੀਰ ਬੈਠੇ ਹੋ ਉੱਥੇ ਵੀ ਤੁਸੀਂ ਇਹ ਟਵੀਟ ਕਰਨਾ ਹੈਸ਼ਟੈਗ ਲਾ ਕੇ ਅਨਸਨ ਸੇ ਅੰਦੋਲਨ ਉਹਦਾ ਨਵਾਂ ਹੈਸ਼ਟੈਗ ਦਾ ਟਵਿੱਟਰ ਦੇ ਉੱਤੇ ਐਕਸ ਦੇ ਉੱਤੇ ਆਪਣਾ ਟਵੀਟ ਕਰਨਾ ਜਾ ਕੇ ਜੇ ਤੁਸੀਂ ਬੈਠੇ ਬਿਠਾਏ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਆ ਇਸ ਅੰਦੋਲਨ ਦੀ ਹਮਾਇਤ ਕਰ ਸਕਦੇ ਆ ਸਾਡੇ ਬਾਪੂ ਜਗੀਰ ਸਿੰਘ ਢੱਲੇਵਾਲ ਦੀ ਹਮਾਇਤ ਕਰ ਸਕਦੇ ਆ ਜੀ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਹਮਾਇਤ ਕਰ ਸਕਦੇ ਸੋ ਇਹ ਗੱਲ ਖਾਸ ਧਿਆਨ ਨਾਲ ਸੁਣ ਲੈਣੀ ਇਹ ਅੱਜ ਹੀ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਸਮਾਂ ਜਿੱਥੇ ਹੁਣ ਆਪਾਂ ਬੈਠਿਆ ਇਸ ਤਰੀਕ ਹੈਗੀ ਆ ਕਿ 10 10 ਦਸੰਬਰ ਨੂੰ ਸਵੇਰ 7 ਵਜੇ ਤੋਂ ਲੈ ਕੇ 9 ਵਜੇ ਤੱਕ ਅਨਸਨ ਸੇ ਅੰਦੋਲਨ ਹੈਸ਼ਟੈਗ ਹੈ ਐਸ ਤੇ ਜਾ ਕੇ ਬੱਤਵਾ ਟਵੀਟ ਕਰਕੇ ਦੇਖਾ ਦਿਓ ਬਈ ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਇਹ ਟ੍ਰੈਂਡ ਕਰਨਾ ਚਾਹੀਦਾ ਜੇ ਟਵੀਟ ਇਹहां ਸਾਰੀ ਦੁਨੀਆ ਜਿਹੜਾ ਵੀ ਬੰਦਾ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਰੋਟੀ ਸਾਰੀ ਖਾਂਦੇ ਤੇ ਸੋਡੀ ਰੋਜੀ ਰੋਟੀ ਦਾ ਮਸਲਾ ਹੈ ਤੇ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਹੋਰ ਕਰਦੇ ਆ ਹੋ ਸਕਦਾ ਕਿ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਜਬਰੀ ਤੇ ਉਤਰੇ ਜੇ ਪਹਿਲਾਂ ਬਾਪੂ ਡੱਲਿਆਂ ਨੂੰ ਚੱਕ ਕੇ ਲੈ ਗਏ ਸੀਗੇ ਹੋਰ ਡੱਲਿਆਲ ਸਾਹਿਬ ਨੂੰ ਚੱਕ ਕੇ ਲਜਾਉਣ ਦੀਆਂ ਕੋਸ਼ਿਸ਼ਾਂ ਕਰਨ ਇਹਨਾ ਮੋਰਚਿਆਂ ਤੇ ਬਈ ਆਪਣੀ ਗਿਣਤੀ ਵਧਾਓ ਵੱਧ ਤੋਂ ਵੱਧ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੇ ਜੁੜੇ ਹੋਏ ਨੇ ਕਾਡਰ ਨੇ ਉਹ ਤਾਂ ਆ ਰਹੇ ਨੇ ਪਰ ਜਿਹੜੇ ਸਾਡੇ ਨੌਜਵਾਨ ਤੁਹਾਨੂੰ ਮੈਂ ਅਪੀਲ ਕਰਦਾ ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਤੇ ਇਹ ਲੜਾਈ ਸੋਡੀ ਹੋਂਦ ਨੂੰ ਬਚਾਉਣ ਲਈ ਲੜੀ ਜਾ ਰਹੀ ਹੈ ਸੋ ਆਓ ਜੀ ਆਪਣੀ ਧਰਤੀ ਆਪਣੇ ਪਾਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣੀਆਂ ਨੇ ਤਾਂ ਮੇਰਾ ਵੀ ਸਾਰੇ ਬੰਦੇ ਕਿਸਾਨ ਨੇ ਮਜ਼ਦੂਰ ਨੇ ਕੋਈ ਮੁਲਾਜ਼ਮਾ ਕੋਈ ਛੋਟਾ ਦੁਕਾਨਦਾਰ ਆ ਕੋਈ ਛੋਟੇ ਆੜਤਗੇ ਨੇ ਕਿਰਵਾਈ ਸਾਰਿਆਂ ਦੀ ਆ ਭਾਈ ਨਹੀਂ ਤੁਹਾਨੂੰ ਪਤਾ ਹੀ ਇਹ ਵੀ ਛੋਟੀਆਂ ਜ਼ਮੀਨਾਂ ਨੂੰ ਆਪੇ ਛੋਟੇ ਕਾਰੋਬਾਰਾਂ ਨੂੰ ਆ ਚੰਬੜੇ ਆ ਕਾਰਪੋਰੇਟਰ ਹੌਲੀ-ਹੌਲੀ ਸਾਰਾ ਛੋਟਾ ਬਿਲਕੁਲ ਤੁਹਾਡੇ ਕੋਲੇ ਨਾ ਕੋਈ ਜ਼ਮੀਨ ਦੇਣੀ ਆ ਨਾ ਕੋਈ ਰੁਜ਼ਗਾਰ ਬਚਣਾ ਨਾ ਕੋਈ ਨੌਕਰੀਆਂ ਬਚਣੀਆਂ ਨੇ ਨਾ ਛੋਟੀਆਂ ਜਿਹੜੀਆਂ ਦੁਕਾਨਾਂ ਨੇ ਉਹ ਛੋਟੇ ਸਾਹਮਣੇ ਹੀ ਆ ਵੱਡੇ ਵੱਡੇ ਮਾਲ ਖੁੱਲ ਗਏ ਵੱਡੇ ਘਰਾਣਿਆਂ ਦੇ ਹੁਣ ਤਾਂ ਆਨਲਾਈਨ ਡਿਲੀਵਰੀ ਹੋਣ ਲੱਗੀ ਘਰਾਂ ਦੇ ਵਿੱਚ ਸਮਾਨ ਪਹੁੰਚਾਉਣ ਲੱਗੇ ਆਇਆ ਮਾ ਜਾਣਾ ਆ ਗਿਆ ਜੀ ਫਲਾਨਾ ਆ ਗਿਆ ਜੀ ਹੁਣ ਨਾ ਰਹੀ ਘਰਾਂ ਸਮਾਨ ਆਉਣ ਲੱਗਾ ਬਾਜ਼ਾਰ ਵੀ ਖਤਮ ਹੋ ਗਈ ਇਸ ਕਰਕੇ ਹੀ ਪਹਿਲੇ ਦਿਨ ਤੋਂ ਕਹਿੰਦੇ ਆ ਰਹੀਆਂ ਸਾਡੀਆਂ ਜਿੱਥੇ ਬੰਦੀਆਂ ਸਾਰੀਆਂ ਕਹਿੰਦੀਆਂ ਆ ਰਹੀਆਂ ਵੀ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਆ ਇਹ ਕਿਵੇਂ ਕਾਰਪੋਰੇਟ ਸਾਰਾ ਸਿਸਟਮ ਨੂੰ ਆਪਣੇ ਕਾਬੂ 'ਚ ਕਰਨਾ ਆਪਣੇ ਹੱਥ 'ਚ ਕਰਨਾ ਹੈ ਇਹ ਲੜਾਈ ਕੋ ਆਪਰਾ ਹੈ ਫਸ ਕਰਕੇ ਬੇਨਤੀ ਆ ਭਾਈ ਐੱਚੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਹਾਜ਼ਰੀਆਂ ਲਵਾਗੇ ਪਿੰਡਾਂ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਅਰਦਾਸ ਕਰੋ ਦੋ ਵੇਲੇ ਦੋਨੇ ਗੁਰੂ ਘਰਾਂ ਦੇ ਗ੍ਰੰਥਾ ਘੜੇ ਅਰਦਾਸ ਕਰਨ ਦੋ ਵੇਲੇ ਦਰਿਆਲ ਸਾਹਿਬ ਦੀ ਚੜ੍ਹਦੀ ਕਲਾ ਦੀ ਮੋਰਚੇ ਦੀ ਚੜ੍ਹਦੀ ਕਲਾ ਦੀ ਲੋਕਾਂ ਨੂੰ ਅਪੀਲ ਕਰਨ ਇਹ ਆਓ ਭਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਬੱਚਾ ਇੱਧਰ ਨੂੰ ਜਿਵੇਂ ਆਪਾਂ ਦਿੱਲੀ ਗਏ ਸੀ ਬਾਰੀਆਂ ਬੰਨ੍ਹ ਕੇ ਪਿੰਡਾਂ ਦੇ ਵਿੱਚੋਂ ਉਵੇਂ ਆਓ ਭਾਈ ਸੋ ਅਗਲੀ ਬਾਲ ਗੱਲ ਭਾਈ ਹੰਤੋਤ ਸਿੰਘ ਕਰਨਗੇ ਸੱਚੀ ਗੱਲ ਇਹ ਇੱਕ ਨਾ ਮਸ਼ਹੂਰ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ ਲੜ ਨਹੀਂ ਡੱਲੇ WhatsApp ਤੇ ਜੇ ਲੜ ਨਹੀਂ ਸਕਦੇ ਤਾਂ ਬੋਲੋ ਕਹੋ ਤੇ ਜੇ ਕਹਿ ਵੀ ਨਹੀਂ ਸਕਦੇ ਤਾਂ ਸੋਚੋ ਸੋਚਣਾ ਅਸੀਂ ਇਸ ਲਈ ਕਹਿ ਰਹੇ ਹਾਂ ਜੋ ਹੁਣੇ ਕਿਹਾ ਲਖੇ ਨੇ ਕਿ ਉਸ ਟਵਿੱਟਰ ਦੇ ਉੱਤੇ ਜਾਓ ਤੇ ਨਾਲ ਸ਼ਾਮਲ ਹੋਵੋ ਸਪੋਰਟ ਕਰੋ ਇਹਨਾਂ ਦੀ ਕਿਉਂ ਪਏ ਨੇ ਇੱਥੇ ਕੀ ਆਫਤ ਆਈ ਇਹਨਾਂ ਨੂੰ ਆਪ ਦੇ ਪੁੱਤ ਪੁੱਤਰਿਆਂ ਦੀ ਕੀ ਕੇ ਸਾਥ ਨੂੰ ਛੱਡ ਕੇ ਆ ਕੇ ਇੱਥੇ ਇੱਕ ਟਰਾਲੀ 'ਚ ਪਾਏ ਨੇ 15 ਦਿਨ ਕਿਤੇ ਇੱਕ ਦਿਨ ਖਾਣਾ ਛੱਡ ਕੇ ਵੇਖਿਓ ਜੀ ਤੁਹਾਨੂੰ ਪਤਾ ਲੱਗੂਗਾ ਅਸੀਂ ਹਮੇਸ਼ਾ ਗੱਲ ਕਰਦੇ ਆ ਕਿ ਕਿਸਾਨ ਅੰਨ ਦਤਾ ਹੈ ਲੋਕਾਂ ਦਾ ਢਿੱਡ ਭਰਦਾ ਹੈ ਤੇ ਉਹ ਕਿਸਾਨ ਆਪ 15 ਦਿਨ ਤੋਂ ਕੁਝ ਨਹੀਂ ਖਾ ਰਿਹਾਗਾ ਕਿਉਂ ਕਿਸ ਕਾਰਨ ਸਿਰਫ ਥੋਡੀਆਂ ਮੰਗਾਂ ਲਈ ਇੱਕ ਦੱਸੋ ਜੇ ਐਮਐਸਪੀ ਮਿਲ ਜੂਗੀ ਤਾਂ ਕੱਲੇ ਸਰਦਾਰ ਜਗਦੀਸ਼ ਸਿੰਘ ਢੱਲੇਵਾਲ ਨੂੰ ਮਿਲੂਗੀ ਜਾਂ ਇਹਨਾਂ ਦੇ ਕਿਸਾਨੀ ਜੋ ਯੂਨੀਅਨ ਨੂੰ ਮਿਲੂਗੀ ਜਾਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਿਲੂਗੀ ਸਾਰਿਆਂ ਲਈ ਹੈ ਯਾਰ ਜੇ ਕਹਿ ਰਹੇ ਨੇ ਕਿ ਮਨਰੇਗਾ ਦੇ ਵਿੱਚ ਜ਼ਿਆਦਾ 200 ਦਿਨ ਤੱਕ ਮਿਨੀਮਮ ਰੋਜ਼ਗਾਰ ਮਿਲੇ ਤਾਂ ਕੀ ਗਲਤ ਕਹਿ ਰਹੇ ਨੇ ਜੇ ਲਖੀਮਪੁਰ ਦੇ ਵਿੱਚ ਜਿਹੜੇ ਬੰਦਿਆਂ ਨੂੰ ਦੇਨੇ ਸੀ 10-10 ਲੱਖ ਰੁਪਇਆ ਯੂਪੀ ਸਰਕਾਰ ਨੇ ਜੀ ਉਹਦੀ ਮੰਗ ਕਰ ਰਹੇ ਨੇ ਤਾਂ ਕੀ ਗਲਤ ਕਹਿ ਰਹੇ ਨੇ ਪੁਰਾਣੇ ਅੰਦੋਲਨ ਮਲੇ ਜੋ ਹੋਇਆ ਉਹਦੀ ਮੰਗ ਕਰ ਰਹੇ ਨੇ ਸਾਰੀਆਂ ਮੰਗਾ ਕਿਤੇ ਪੜੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀ ਛੇਨੂਆਂ ਗੱਲਾਂ ਤੇ ਬੈਠੇ ਨੇ ਇਹ ਤੁਹਾਡਾ ਫਰਜ਼ ਬੰਦ ਹੈ ਇਹ ਸਾਡੀ ਬੇਨਤੀ ਵੀ ਹੈ ਤੁਹਾਡੇ ਚਰਨਾਚ ਕਾਵਾਂਗੇ ਹੱਥ ਜੋੜ ਕੇ ਕਿ ਜਦੋਂ ਕੋਈ ਤੁਹਾਡੇ ਲਈ ਲੜੇ ਜਾ ਤੁਸੀਂ ਉਹਦੇ ਲਈ ਮਹਿਸੂਸਤਾ ਕਰ ਸਕਦੇ ਤੁਸੀਂ ਉਹਨਾਂ ਦਾ ਐਕਸਪੋਰਟ ਦੇ ਤੌਰ ਤੇ ਨਾਰਾ ਤਾਂ ਲਾ ਸਕਦੇ ਹੋ ਔਰ ਅੱਜਕਲ ਨਾਰਾ ਲਉਣਾ ਕਿ ਵੀ ਹੁੰਦਾ ਤੁਸੀਂ ਆਪ ਦੇ ਵੱਲੋਂ ਆਪ ਦੇ ਸੋਸ਼ਲ ਅਕਾਊਂਟਸ ਤੇ سپورਟ ਜਗਜੀਤ ਸਿੰਘ ਢੱਲਵਾਰ ਤਾਂ ਕਰ ਸਕਦੇ ਆ ਕਿਹਦੀ ਲੜਾਈ ਲੜ ਰਹੇ ਨੇ ਕਿਹਦੇ ਲਈ ਬੈਠੇ ਨੇ ਜੇ ਤੁਸੀਂ ਆਪ ਦੇ ਲਈ ਲੜਨ ਵਾਲਿਆਂ ਦਾ ਸਾਥ ਨਹੀਂ ਦਿਓਗੇ ਤਾਂ ਤੁਹਾਡੇ ਲਈ ਕੌਣ-ਕੌਣ ਲੜੂਗਾ ਕੌਣ ਆਊਗਾ ਤੁਹਾਡੇ ਲਈ ਸ਼ਹੀਦਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਜਿਹੜੀ ਅਸੀਂ ਪਹਿਲਾਂ ਵੀ ਵੇਖ ਚੁੱਕੇ ਕਿਸਾਨ ਅੰਦੋਲਨ ਦੌਰਾਨ ਦੁਨੀਆ ਦਾ ਲੋਕਤੰਤਰ ਉਦੋਂ ਤੱਕ ਜ਼ਿੰਦਾ ਹੈ ਜਦੋਂ ਲੋਕਤੰਤਰ ਦੇ ਹੱਕ 'ਚ ਦੋਹਾਈ ਦੇਣ ਵਾਲੇ ਬੰਦੇ ਬੈਠੇ ਨੇ ਇਹ ਬੈਠੇ ਰਹਿਣ ਇਹ ਤੁਹਾਡੀ ਡਿਊਟੀ ਹੈ ਬਾਹਰ ਨਾ ਖਜ ਕੋ ਸੁਣ ਦੇ ਕੇ ਰੋਂਦੇ ਹੁੰਦੇ ਆ ਬੰਦੇ ਯਾਰ ਬਹੁਤ ਵਧੀਆ ਇਨਸਾਨ ਸੀ ਉਹ ਨਹੀਂ ਬੋਲ ਸਕਦੇ ਇਹਨਾਂ ਨੂੰ ਮਜਬੂਰ ਕਰੋ ਇਹ ਤੁਸੀਂ ਚੁਣੇ ਐ ਇਹ ਉੱਤੋਂ ਨਹੀਂ ਡਿੱਗੇਗੇ ਕੁਰਸੀਆਂ ਤੇ ਬਹਿਗੇ ਨਹੀਂ ਆ ਕੇ ਇਹ ਤੁਸੀਂ ਚੁਣੇ ਐ ਔਰ ਇਹ ਵੀ ਤੁਹਾਡੇ ਲਈ ਬੈਠੇ ਨੇ ਕੋਈ ਬੰਦਾ ਜਦੋਂ ਆਪਦੇ ਲਈ ਲੜਦਾ ਨਾ ਬੜਾ ਆਸਾਨ ਹੁੰਦਾ ਜਦੋਂ ਉਹ ਲੋਕਾਂ ਲਈ ਲੜੇ ਤਾਂ ਲੋਕਾਂ ਦਾ ਵੀ ਫਰਜ਼ ਹੁੰਦਾ ਹੈ ਕਿ ਉਹਨੂੰ ਬਚਾ ਕੇ ਰੱਖੇ ਉਹ ਪ੍ਰਾਪਰਟੀ ਹੁੰਦਾ ਲੋਕਾਂ ਦੀ ਕਿਉਂਕਿ ਉਹ ਲੋਕਾਂ ਲਈ ਲੜਦਾ ਹੈ ਲੋਕਾਂ ਦੀ ਆਵਾਜ਼ ਉਠਾਉਂਦਾ ਮੈਂ ਹੁਣੇ ਹੀ ਗੱਲ ਕਰ ਰਿਆ ਸੀ ਇਹਨਾਂ ਨਾਲ ਮੈਂ ਕਿਹਾ ਧਲੇਵਾਲ ਸਾਹਿਬ ਜਦੋਂ ਸਰਕਾਰ ਹੱਟ ਧਰਮੀ ਤੇ ਉੱਤਰ ਆਵੇ ਤਾਂ ਕੀ ਕੀਤਾ ਜਾ ਸਕਦਾ ਜੋ ਕੁਝ ਤੁਸੀਂ ਸਿੱਖਿਆ ਜੋ ਕੁਝ ਲਰਨ ਕੀਤਾ ਅਸੀਂ ਬੜਾ ਕੁਝ ਸਿੱਖਣਾ ਥੋਥੋਂ ਕੁਸ਼ਤਾ ਕਰੋ ਇੱਕੋ ਜਵਾਬ ਸੀ ਇਹਨਾਂ ਦਾ ਮੈਂ ਨਹੀਂ ਕੁਝ ਕਰਨਾ ਜਾਂ ਤਾਂ ਉਹ ਅਕਾਲ ਪੁਰਖ ਕਰੂਗਾ ਜਾਂ ਭਾਈ ਫਿਰ ਜਿੰਨਾਂ ਦੇ ਹੱਥ 'ਚ ਹੈ ਕੁਝ ਕਰਨਾ ਉਹ ਕਰ ਕੌਣ ਹੋ ਸਰਕਾਰਾਂ ਨੇ ਅਕਾਲਪੁਰਖ ਤਾਂ ਵੇਖ ਰਿਹਾ ਸਾਰਾ ਕੁਝ ਪਰ ਸਰਕਾਰਾਂ ਨੂੰ ਵੇਖਣ ਤੁਸੀਂ ਲਾਉਣਾ ਥੋੜੀ سپورਟ ਨੇ ਲਾਉਣਾ ਨਹੀਂ ਤਾਂ ਅਸੀਂ ਇਹ ਜੋ ਕਿਸਾਨੀ ਦਾ ਹੀਰਾ ਹੈ ਸਾਡੇ ਡਿਸਟ੍ਰਿਕਟ ਦਾ ਫਰੀਦਕੋਟ ਦਾ ਥੋੜੇ ਅੰਗੇਲੀ ਕਰਕੇ ਜਾਂ ਸਰਕਾਰਾਂ ਦੀ ਹੱਥ ਧਰਮੀ ਕਰਕੇ ਰੱਬ ਨਾ ਕਰੇ ਛਲਿਆ ਜਾਓ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਆਪੀਆਂ ਕੀਮਤੀ ਜਾਨਾਂ ਨੂੰ ਬਚਾ ਕੇ ਰੱਖੀਏ ਇਹ ਉਹਨਾਂ ਚੋਂ ਹੀ ਇੱਕ ਜਾਨ ਹੈ ਪੰਜਾਬ ਦੀ ਜਿਨ੍ਹਾਂ ਦੇ ਨਾਲ ਸਾਡੇ ਹੱਕਾਂ ਦੇ ਰਾਖੇ ਨੇ ਇਹ ਸਾਡੀ ਕਿਸਾਨੀ ਦੇ ਰਾਖੇ ਨੇ ਇਹ ਜੇ ਚਲੇ ਗਏ ਤਾਂ ਯਾਰ ਕੀ ਕਰਾਂਗੇ ਅੱਪਾ ਫਿਰ ਸੋਚਾਂਗੇ ਆ ਕੀ ਹੋ ਗਿਆ ਕਿਉਂ ਹੋ ਗਿਆ ਐ ਨਹੀਂ ਹੋਣਾ ਚਾਹੀਦਾ ਸੀ ਉਹ ਨਹੀਂ ਹੋਣਾ ਚਾਹੀਦਾ ਸੀ ਰਹਿੰਦੇ ਵਕਤ ਸਿਰ ਕੁਝ ਕਰ ਲੋ ਮਗਰ ਭੋਗਾਂ ਦੇ ਕੱਠ ਬਾਈ ਆਹੀ ਕਰਨਾ ਫਿਰ ਭੋਗ ਤੇ ਵੀ ਆਉਣ ਦਾ ਕੱਟ ਕਰਨ ਦਾ ਕੀ ਕਹੋਂਗੇ ਭੋਗਾਂ ਦੇ ਆ ਕੇ ਕੀ ਕਿਹੜੀ ਸੱਦਾ ਜੀ ਕਿਹੜੇ ਮੂੰਹ ਨਾਲ ਅਸੀਂ ਆਵਾਂਗੇ ਜੇ ਅੱਜ ਸਾਡੇ ਲਈ ਕੋਈ ਬੰਦਾ ਲੜ ਰਿਹਾ ਮਰ ਰਿਹਾ ਅੱਜ ਨਹੀਂ ਖੜਦੇ ਆ ਕੇ ਫਿਰ ਭੋਗਾਂ ਦੇ ਕੱਟ ਕਰਨ ਦਾ ਕੀ ਫਾਇਦਾ ਅਸੀਂ ਪਾਣੀ ਦਾ ਮੋਰਚਾ ਲੜ ਰਹੇ ਸੀ ਦੱਲੇਵਾਲ ਸਾਹਿਬ ਨੇ باوجود ਇਸ ਦੇ ਕਿ ਅਣਛਿੰਤੇ ਨੇ ਆਮਰਣ ਅਣਛਿੰਤੇ ਨੇ ਇਹਨਾਂ ਨੇ ਬੋਲਿਆ ਔਰ ਸਟਰੋਂਗਲੀ ਬੋਲਿਆ ਬੁਲਾਇਓ ਜੀ ਦਰਵਾਜ਼ਾ ਕਿਉਂ ਕਰ ਰਹੇ ਹੋ ਬਲੱਡ ਪ੍ਰੈਸ਼ਰ ਦਾ ਰਿਪੋਰਟ ਕਰਾਓ ਬਲੱਡ ਪ੍ਰੋਬਲਮ ਇੱਕ ਵਾਰੀ ਜਰਾ ਚੈੱਕ ਕਰ ਲਿਓ ਕਿ ਬੈਟਰੀ ਦਾ ਬਲੱਡ ਪ੍ਰੈਸ਼ਰ ਕਰਦੇ ਪਤਾ ਘਟ ਰਿਹਾ ਹੈ ਮੈਨੂੰ ਘਟ ਰਿਹਾ ਹੈ ਨਾ ਨਹੀਂ ਉਹ ਬੈਟਰੀ ਦਾ ਕਹ ਰਹੇ ਹੈ ਬਲੱਡ ਪ੍ਰੈਸ਼ਰ ਠੀਕ ਹੈ ਬੈਟਰੀ ਦਾ ਸਿਟੀ ਦੇ ਸੇਵ ਹੋ ਰਿਹਾ ਹੈ ਓਕੇ ਹੁਣ ਜਾਦੇ ਹਾਂ 142 ਮਤਲਬ ਉਹ ਦਾ ਨਾ ਪਾਣੀ ਵਾਲਾ ਮੋਰਚਾ ਸੀ ਜੋ ਕੁਛ ਉਥੇ ਹੋਇਆ ਉਹਦਾ ਰਿਐਕਸ਼ਨ ਡੱਲੇਵਾਲ ਸਾਹਿਬ ਨੇ ਦਿੱਤਾ ਇਹ ਨੂੰ ਕਹਿੰਦੀ ਹੈ ਕਿ ਆਪ ਦੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਸਿਹਤ ਦੀ ਵੀ ਚਿੰਤਾ ਨਹੀਂ ਕੀਤੀ ਤੇ ਬੋਲਿਆ ਉਹਦੇ ਲਈ ਕਿਉਂਕਿ ਹੱਕ ਤੇ ਸੱਚ ਦੀ ਲੜਾਈ ਸੀ ਤੇ ਜਿਹੜੇ ਲੋਕ ਨੇ ਹੱਕ ਔਰ ਸੱਚ ਦੀਆਂ ਲੜਾਈਆਂ ਲੜਦੇ ਰਹੇ ਨੇ ਲੱਖੇ ਠੀਕ ਕਰਕੇ ਪਤਾ ਨਹੀਂ ਭਾਈ ਕੀ ਹੋ ਗਿਆ ਇੱਕ ਸੱਚ ਭਾਈ ਉਹ 12 ਤਰੀਕ ਵਾਲਾ ਸੁਨੇਹਾ ਹਾਂ 12 ਤਰੀਕ ਨੂੰ سوشل ਮੀਡੀਏ ਤੇ ਤੁਸੀਂ ਡੱਲੇਵਾਲ ਸਾਹਿਬ ਦੀ ਜਾਨ ਬਚ ਸਕੀ ਔਰ ਇਹਨਾਂ ਦੀ ਉਹ ਚਾਹੇਜ਼ ਮੰਗਾ ਮੰਨੀਆਂ ਜਾ ਸਕਣ ਉਹਦੇ ਲਈ ਇਹ 15 ਦਿਨ ਅੱਜ ਹੋ ਗਏ ਨੇ ਉਹਦੋਂ 17 ਦਿਨ ਹੋ ਜਾਣਗੇ 17 ਦਿਨ ਪਲੀਜ਼ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਦੋਹਾਂ ਦੇ ਖਾਣਿਆਂ ਚੋਂ ਕੋਈ ਵੀ ਇੱਕ ਮੀਲ ਇੱਕ ਟਾਈਮ ਦਾ ਖਾਣਾ ਨਾ ਖਾਓ ਜੀ ਔਰ ਪੂਰੀ ਫੈਮਿਲੀ ਨਾਲ ਆਪਦੀ ਤਸਵੀਰ ਖਿੱਚਵਾ ਕੇ ਜਾਂ ਖਿੱਚ ਕੇ ਇਹਨੂੰ ਆਪਦੇ ਸੋਸ਼ਲ ਮੀਡੀਏ ਤੇ ਪਾਇਓ ਜੇ ਔਰ ਹੈਸ਼ਟੈਗ ਹੋਣਾ ਚਾਹੀਦਾ ਹੈ ਵੀ سپورਟ ਜਗਜੀਤ ਸਿੰਘ ਢੱਲੇਵਾਰ ਪਲੀਜ਼ ਇਹ ਕਰਿਓ ਜੀ ਅਸੀਂ ਸਿਰਫ ਇੱਕ ਡੰਗ ਦਾ ਖਾਣਾ ਕਹਿੰਦੇ ਆ ਇੱਕ ਡੰਗ ਦਾ ਆਥ ਨੇ ਭਾਣਾ ਨਾ ਖਾਇਓ ਜਿਹੜਾ ਇਨਸਾਨ ਸਾਡੇ ਲਈ ਉਸਨ 17 ਦਿਨ ਤੋਂ ਲਗਾਤਾਰ ਭੁੱਖਾ ਹੈ ਜਿੰਦਗੀ ਜਾਨ ਤੇ ਲਾਈ ਬੈਠਾ ਨਾ ਇੱਕ ਡੰਗ ਦੀ ਰੋਟੀ ਨਹੀਂ ਛੱਡ ਸਕਦੇ ਬਾਈ ਅਸੀਂ ਇੱਕ ਡੰਗ ਦੀ ਇੱਕ ਇਮਾਨਦਾਰੀ ਨਾਲ ਜੀਣੋ ਛੱਡਣੀ ਹੈ ਅਸੀਂ ਦੁਨੀਆ ਤੋਂ ਲੁਕੋ ਲੈਨੇ ਤੀਜਾ ਕਹੀ ਪਰ ਉਹ ਪ੍ਰਮਾਤਮਾ ਦਾ ਕੈਮਰਾ ਵੈਗੂ ਦਾ ਕੈਮਰਾ ਚੱਲਦਾ ਰਹਿੰਦਾ ਹੈ ਕੋਚੇ ਵਾਦੇ ਘਾਟੇ ਸਾਰੇ ਹੋ ਜਾਂਦੇ ਆ ਤੁਹਾਨੂੰ ਬੇਨਤੀ ਆ ਉਹਦੇ 12 ਤਰੀਕ ਨੂੰ ਅੱਥਨ ਦੀ ਰੋਟੀ ਛੱਡ ਕੇ ਸਾਰੇ ਟੱਬਰ ਨਾਲ ਫੋਟੋ ਪਾਉਣੀ ਆ #we support jiss dallewal ਇਹ ਹੈਸ਼ਟੈਗ ਚਲਾਉਣਾ ਬਾਈ 12 ਤਰੀਕ ਨੂੰ ਪਰਸੋਂ ਯਾਦ ਰੱਖਿਓ ਤੇ ਅੱਜ 7 ਵਜੇ ਤੋਂ ਲੈ ਕੇ 9 ਵਜੇ ਤੱਕ ਐਕਸ ਤੇ ਜਾ ਕੇ ਟਵੀਟ ਕਰਨਾ ਹੈ ਅਨਸਨ ਸੇ ਅੰਦੋਲਨ ਜੀ ਦਾ ਹੈਸ਼ਟੈਗ ਆ ਅਨਸਨ ਸੇ ਅੰਦੋਲਨ ਦੁਨੀਆਂ ਭਰ ਕਿਤੇ ਵੀ ਬੈਠੇ ਹੋ ਉਹਦੇ 12 ਤਨੂੰ ਇੱਕ ਟੰਗ ਦੀ ਰੋਟੀ ਵੀ ਖਾਣੀ ਬੇਨਤੀ ਹੈ ਸਾਨੂੰ ਤੇ ਅੱਜ ਇਹ ਟਵੀਟ ਕਰਕੇ ਟਵਿੱਟਰ ਜਿਹੜਾ ਹੈਗਾ ਐਕਸ ਟ੍ਰੈਂਡਰ ਚ ਲਿਆਓ ਮੇਰਾ ਵੀ ਔਰ ਮੈਂ ਇੱਕ ਪਰਸਨਲ ਛੋਟੀ ਜੀ ਗੱਲ ਕਹੂੰਗਾ ਇਸ ਤੋਂ ਪਹਿਲਾਂ ਇਸ ਜਰਨਲ ਨਾਲ ਮੈਂ ਰਲ ਕੇ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਥ ਰਿਹਾ ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ ਬਹੁਤ ਵੱਡਾ ਲੌਸ ਹੋਊਗਾ ਰੱਬ ਨਾ ਕਰਿਓ ਹੋਵੇ ਪਲੀਜ਼ ਤੁਸੀਂ ਆਪ ਦੇ ਵੱਲੋਂ ਹਿੰਮਤ ਕਰੋ ਔਰ ਇਸ ਨਰਦਈ ਸਰਕਾਰ ਨੂੰ ਮੇਰੀ ਬੇਨਤੀ ਹੈ ਆਪ ਵੀ ਹਟ ਧਰਮੀ ਛੱਡ ਔਰ ਗੱਲ ਕਰ ਜੇ ਇਹ ਗੱਲ ਨਹੀਂ ਕਰਨੀ ਤਾਂ ਤੈਨੂੰ ਬਣਾਇਆ ਕਿਉਂ ਰੱਬ ਅਮੀਰ ਕਰੇ